ਫੇਰ ਵੀ ਤੂੰ ਗੁੱਡੀਆਂ, ਫੇਰ ਵੀ ਤੂੰ ਗੁੱਡੀਆਂ, ਚੜ੍ਹਾਈਆਂ ਬੋਰੀ ਵਾਲਿਆ, ਤੇਰੀਆਂ ਨੇ ਸਭੇ, ਤੇਰੀਆਂ ਨੇ ਸਭੇ।
ਆਪਣਾ ਸੀਸ ਝੁਕਾ ਕੇ ਆਸ਼ੀਰਵਾਦ ਲੈਣ ਲਈ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ। ਧੰਨਵਾਦ। ਜੈ ਹਿੰਦ।
ਸਨਮਾਨਿਤ ਕਰਨਗੇ ਮਾਈ ਜੀ ਸਾਡੇ ਲਵ ਕੁਮਾਰ ਗੋਲਡੀ ਜੀ ਸਾਡੇ।
ਦਰਬਾਰ ਕੀ। ਅੱਜ ਸੁੰਦਰ ਮੁਨੀ ਜੀ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਰੌਣਕਾਂ ਲੱਗੀਆਂ ਹੋਈਆਂ ਨੇ। ਮੈਂ ਦੇਖ ਰਿਹਾ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤ ਬਾਬਾ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈ ਹੈ ਔਰ ਵਿਸ਼ੇਸ਼ ਤੌਰ ਤੇ ਮੈਂ ਦੇਖ ਰਿਹਾ ਕਿ ਦੂਰ ਦਰਾਡਿਓਂ ਵੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਜਿਹੜੀ ਸੰਗਤ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਹਰ ਸਾਲ ਦੀ ਤਰ੍ਹਾਂ ਪਹੁੰਚੀ ਹੈ। ਮੇਰੇ ਤੋਂ ਪਹਿਲਾਂ ਸਾਡੇ ਪੰਜਾਬ ਦੀ ਬੁਲੰਦ ਆਵਾਜ਼, ਦੁਨੀਆ ਦੀ ਬੁਲੰਦ ਆਵਾਜ਼, ਸਾਡਾ ਵੀਰ ਸਰਦਾਰ ਅਲੀ ਜੀ, ਉਹ ਆਪਣਾ ਰੰਗ ਬੰਨ੍ਹ ਰਹੇ ਸੀ। ਹੁਣੇ ਸਟੇਜ ਤੋਂ ਸਾਡੇ ਬਹੁਤ ਸਤਿਕਾਰਯੋਗ ਅਵਿਨਾਸ਼ ਰਾਏ ਖੰਨਾ ਜੀ, ਜਿਹੜੇ ਕਿ ਗੜ੍ਹਸ਼ੰਕਰ ਤੋਂ ਐਮਐਲਏ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਰਾਜ ਸਭਾ ਮੈਂਬਰ ਰਹੇ ਨੇ, ਉਹ ਵੀ ਸੰਗਤ ਦੇ ਦਰਸ਼ਨ ਕਰਕੇ ਗਏ ਨੇ। ਔਰ ਸਾਡੇ ਇਸ ਹਲਕਾ ਗੜ੍ਹਸ਼ੰਕਰ ਤੋਂ ਦੋ ਵਾਰ ਨੁਮਾਇੰਦਗੀ ਕੀਤੀ ਹੈ ਸਾਡੇ ਬਹੁਤ ਸਤਿਕਾਰਯੋਗ ਪੰਡਤ ਲਵ ਕੁਮਾਰ ਗੋਲਡੀ ਜੀ ਐਮਐਲਏ ਸਾਹਿਬ, ਉਹ ਵੀ ਸੰਗਤ ਦੇ ਵਿੱਚ ਸ਼ੋਭਿਤ ਨੇ। ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਔਰ ਪਿੰਡ ਕੂਨੈਲ ਤੋਂ ਵੀ ਸਰਪੰਚ ਸਾਹਿਬ, ਜਿਨ੍ਹਾਂ ਦਾ ਕਿ ਇਸ ਅਸਥਾਨ ਦੇ ਨਾਲ ਮੇਰੇ ਵਾਂਗੂ ਬਹੁਤ ਮਨ ਦੇ ਵਿੱਚ ਸ਼ਰਧਾ, ਪਿਆਰ, ਸਤਿਕਾਰ ਹੈ।
ਮੇਰੇ ਨਾਲ ਵਿਸ਼ੇਸ਼ ਤੌਰ ਤੇ ਲਵਪ੍ਰੀਤ ਸੇਖੋਂ ਜੀ, ਜਿਹੜੇ ਕਿ ਬੁਢਲਾਡੇ ਤੋਂ ਨੇ, ਆਸਟ੍ਰੇਲੀਆ ਵਿੱਚ ਰਹਿੰਦੇ ਆ, ਔਰ ਉਹਨਾਂ ਦੀ ਵਾਈਫ ਜਿਹੜੀ ਹੈ, ਸਾਡੀ ਬੇਟੀ ਨਮਰਤਾ, ਇਹ ਨੇਪਾਲ ਤੋਂ ਕੁੜੀ ਹੈ। ਮੈਨੂੰ ਕਿਹਾ, ਕਹਿੰਦੇ, "ਭਾਜੀ, ਅਸੀਂ ਜਾਣਾ ਹੀ ਜਾਣਾ ਬਾਬਾ ਜੀ ਦੇ ਦਰਬਾਰ ਦੇ ਵਿੱਚ।" ਮੈਨੂੰ ਉਹਨਾਂ ਨੇ ਪੁੱਛਿਆ, ਕਹਿੰਦੇ, "ਤੂੰ ਕਦੇ ਪੰਚ ਨਹੀਂ ਬਣਿਆ, ਸਰਪੰਚ ਨਹੀਂ ਬਣਿਆ, ਸਿੱਧਾ ਹੀ ਐਮਐਲਏ। ਐਮਐਲਏ ਤੋਂ ਕਹਿੰਦਾ ਪਹਿਲੀ ਵਾਰ ਕਹਿੰਦੇ ਤੂੰ 1650 ਤੇ ਜਿੱਤਿਆ, ਦੂਜੀ ਵਾਰ ਕਹਿੰਦੇ 4500 ਤੇ ਜਿੱਤ ਕੇ ਫਿਰ ਸਿੱਧਾ ਹੀ ਸਪੀਕਰ ਦੀ ਕੁਰਸੀ ਨੂੰ ਹੱਥ ਪਾ ਲਿਆ।" ਕਹਿੰਦੇ ਮੁੜ ਕੇ ਜਦੋਂ ਐਮਪੀ ਦੀ ਇਲੈਕਸ਼ਨ ਆਈ, 4500 ਨੂੰ ਪਿੱਛੇ ਛੱਡ ਕੇ 12,500 ਦੀ ਲੀਡ ਇੱਥੋਂ ਗੜ੍ਹਸ਼ੰਕਰੋਂ ਲੈ ਗਿਆ। ਤੇ ਜਦੋਂ ਹੁਣ ਕਹਿੰਦੇ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਆਈਆਂ, ਚਾਰੇ ਉਹ ਜਿੱਤ ਗਿਆ, 20-25 ਸੰਮਤੀਆਂ ਜਿੱਤ ਗਿਆ। ਵੀ ਗੱਲ ਕੀ ਹੈ? ਵੀ ਐਦਾਂ ਦੀ ਕਿਹੜੀ ਕਿਸਮਤ ਲਿਖਾ ਕੇ ਆਇਆ? ਮੈਂ ਨਾ ਆਪਣੇ ਭੈਣ ਭਰਾਵਾਂ ਨੂੰ ਕਿਹਾ ਕਿ ਮੈਂ ਨਵੇਂ ਸਾਲ ਦੀ ਸ਼ੁਰੂਆਤ ਉਸ ਦਰਬਾਰ ਦੇ ਵਿੱਚ ਨਤਮਸਤਕ ਹੋ ਕੇ ਕਰਦਾ, ਜਿੱਥੇ ਕਦੇ ਕੋਈ ਖਾਲੀ ਹੱਥ ਨਹੀਂ ਗਿਆ, ਉਸ ਦਰਬਾਰ ਦੇ ਵਿੱਚ, ਕਿਉਂਕਿ ਬਾਬਾ ਜੀ ਦਾ ਮੇਰੇ ਪਰਿਵਾਰ ਤੇ ਮੇਰੇ ਤੇ ਬਹੁਤ ਵੱਡਾ ਆਸ਼ੀਰਵਾਦ। ਮੈਨੂੰ ਯਾਦ ਹੈ ਜਦੋਂ ਬਾਬਾ ਜੀ ਕੱਪੜੇ ਵੀ ਨਹੀਂ ਪਹਿਨਦੇ ਸੀ, ਆਪਾਂ ਬੜੇ ਛੋਟੇ ਜਿਹੇ ਸੀ, ਇਸ ਸਥਾਨ ਦੇ ਉੱਤੇ ਨਤਮਸਤਕ ਹੋ ਕੇ ਹਮੇਸ਼ਾ ਹੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਹੈ, ਕਦੇ ਨੈਗੇਟਿਵਿਟੀ ਦੀ ਗੱਲ ਨਹੀਂ ਕੀਤੀ। ਅੱਜ ਪ੍ਰੀਤੀ ਮਾਈ ਜੀ, ਜਿਨ੍ਹਾਂ ਦਾ ਕਿ ਬੇਇੰਤਹਾ ਸੰਗਤ ਦੇ ਨਾਲ ਪਿਆਰ ਹੈ, ਜਿਹੜਾ ਸਤਿਕਾਰ ਹੈ, ਜਿਹੜਾ ਆਸ਼ੀਰਵਾਦ ਹੈ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਵੀ ਨਤਮਸਤਕ ਹੋ ਕੇ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਜਿਹੜੀ ਬੇਨਤੀ ਕਰਦਾ। ਮੈਂ ਗੱਲ ਕਰਕੇ ਆਪਣੀ ਗੱਲ ਸਮਾਪਤ ਕਰ ਦੇਣੀ ਹੈ। ਇੱਕ ਮਾਂ ਨੇ ਆਪਣੇ ਪੁੱਤ ਨੂੰ ਕਿਹਾ ਕਿ ਬੇਟਾ, ਉਸ ਪ੍ਰਮਾਤਮਾ ਨੂੰ, ਉਸ ਅੱਲਾ ਨੂੰ, ਉਸ ਵਾਹਿਗੁਰੂ ਨੂੰ ਯਾਦ ਕਰਿਆ ਕਰ, ਉਹ ਪ੍ਰਮਾਤਮਾ ਇੱਕ ਦਿਨ ਤੇਰੀ ਜ਼ਰੂਰ ਸੁਣੂਗਾ। ਉਹਨੇ ਰੱਬ ਦਾ ਨਾਮ ਜਪਣਾ ਸ਼ੁਰੂ ਕੀਤਾ ਤੇ ਨਾਮ ਜਪਣ ਦੇ ਨਾਲ ਉਹਨੇ ਆਪਣੀ ਮਾਂ ਨੂੰ ਪੁੱਛਿਆ ਕਿ ਹੁਣ? ਕਹਿੰਦੀ, ਸਵੇਰ ਨੂੰ ਖੂਹ ਦੀ ਮੌੜ ਤੇ ਜਾਈਂ, ਜਿਹੜਾ ਮੋਹਰੇ ਟੱਕਰਿਆ, ਬੋਲਣਾ ਕੁਝ ਨਹੀਂ, ਦਰਸ਼ਨ ਕਰਕੇ ਵਾਪਸ ਆ ਜਾਈਂ। ਪਹਿਲੇ ਦਿਨ